ਰਾਜੂ ਨਾਹਰ ਜੀ। ਅੱਜ ਨਾ ਸਾਡੇ ਉਰੇ ਇੱਕ ਮੋਬਾਈਲ ਟਾਵਰ ਲੱਗਣ ਲੱਗਾ ਸੀ, ਜੋ ਕਿ ਬਰਾਊਨ ਰੋਡ ਦੇ ਉੱਪਰ ਫੇਮਸ ਟੇਲਰ ਆ, ਜੋ ਕਿ ਆਪਣੇ ਸਵਾਰਥ ਦੇ ਲਈ ਲੋਕਾਂ ਦੀ ਜ਼ਿੰਦਗੀਆਂ ਨਾਲ ਖਿਲਵਾੜ ਕਰ ਰਿਹਾ ਸੀਗਾ।
ਪੇਮੈਂਟ
ਤੇ ਅੱਜ ਅਸੀਂ ਧਰਨਾ ਦਿੱਤਾ ਸੀਗਾ, ਜੋ ਕਿ ਐਮਐਲਏ ਅਸ਼ੋਕ ਪ੍ਰੈਸ਼ਰ ਪੱਪੀ ਜੀ ਆਏ ਆ, ਉਹਨਾਂ ਨੇ ਚੱਕ- ਆ ਹਟਵਾਇਆ ਤੇ ਸਾਨੂੰ ਆਸ਼ਵਾਸਨ ਦਿੱਤਾ ਆ ਵੀ ਇਹ ਟਾਵਰ ਨਹੀਂ ਲੱਗਣ ਦੇਵਾਂਗੇ।
ਆਪਣਾ ਕੀ ਮੁਸ਼ਕਲ ਆ ਰਹੀ ਹੈ?
ਮੁਸ਼ਕਲਾਂ ਤੁਸੀਂ ਦੇਖਦੇ ਹੀ ਹੋ ਜੀ, ਜਿੱਦਾਂ ਸਾਈਡ ਇਫੈਕਟ ਬਹੁਤ ਜ਼ਿਆਦਾ ਹੈਗੇ ਆ ਜੀ ਇਹਦੇ।
ਆਪ ਟੱਬਾ ਰੋਡ ਚੱਲ ਜਾਂਦਾ ਇਹ।
ਅੱਗੇ ਸਾਡੇ ਖੁੱਡ ਮੁਹੱਲੇ ਇੱਕ ਪਰਿਵਾਰ 'ਚ ਉਹਨਾਂ ਦੇ ਫੈਮਿਲੀ ਦੇ ਉੱਤੇ ਲੱਗਾ, ਚਾਰ ਮੈਂਬਰ, ਦੋ ਨੂੰ ਤਾਂ ਪੈਰਾਲਾਈਜ਼ ਹੋ ਗਿਆ ਘਰ ਦੇ ਵਿੱਚ। ਇੰਨਾ ਬੁਰਾ ਹਾਲ ਹੈ ਜੀ। ਜਿਹੜੀਆਂ ਕਿਰਨਾਂ ਨੇ ਸਰੀਰ ਲਈ, ਦਿਮਾਗ ਲਈ, ਆਪਣੇ ਹਾਰਟ ਲਈ ਬੜੀਆਂ ਸਾਈਡ ਇਫੈਕਟ ਨੇ ਇਹਦੇ।
ਸਾਡਾ ਪਿੱਛੇ ਛੋਟੇ ਛੋਟੇ ਬੱਚੇ ਨੇ।
ਇਹ ਗਲੀ ਵੀ ਲੱਗਿਆ, ਰੋਡ ਤੇ ਆ?
ਮੇਨ ਰੋਡ
ਇਹ ਮੇਨ ਰੋਡ ਦੇ ਉੱਤੇ ਜੀ ਟੇਲਰ ਦੀ ਦੁਕਾਨ ਆ ਤੇ ਨਾਲ ਹੀ ਸਾਡਾ ਸਾਰਾ ਰਿਹਾਇਸ਼ੀ ਏਰੀਆ ਵਾ, ਬੈਕ ਸਾਈਡ ਤੇ ਵੀ, ਸਾਈਡਾਂ ਤੇ ਵੀ ਵੀ ਦੁਕਾਨ ਦੇ ਬੈਕ ਸਾਈਡ ਸਾਡਾ ਸਾਰਾ ਰਿਹਾਇਸ਼ੀ ਏਰੀਆ ਹੈ।
ਰਿਹਾਇਸ਼ੀ ਏਰੀਆ ਦੇ ਵਿੱਚ ਹੈ ਜੀ, ਦੁਕਾਨ ਦੀ ਬੈਕ ਸਾਈਡ ਰਿਹਾਇਸ਼ੀ ਏਰੀਆ। ਨਹੀਂ ਨਹੀਂ, ਸਾਡੀ ਨਹੀਂ ਹੈਗੀ ਸਰ, ਸਾਡਾ ਰਿਹਾਇਸ਼ੀ ਏਰੀਆ ਜੀ। ਇਹਨਾਂ ਨੂੰ ਪਹਿਲਾਂ ਵੀ ਅਸੀਂ ਮਨਾ ਕੀਤਾ ਸੀਗਾ ਵੀ ਸਰ ਨਾ ਲਵਾ। ਪਹਿਲਾਂ ਸਾਨੂੰ ਆਸ਼ਵਾਸਨ ਦਿੱਤਾ ਵੀ ਅਸੀਂ ਨਹੀਂ ਲਵਾਵਾਂਗੇ। ਉਹਦੇ ਮਨਾ ਕਰਨ ਦੇ ਬਾਵਜੂਦ ਵੀ ਅੱਜ ਗੱਡੀ ਤੋਂ ਆਪਣਾ ਸਮਾਨ ਲਵਾ ਰਹੇ ਸੀ ਤੇ ਟਾਵਰ ਲਵਾ ਰਹੇ ਸੀਗੇ।
ਮੌਕੇ ਤੇ ਆ ਕੇ ਜੀ ਫੜਿਆ।
ਅਸੀਂ ਮੌਕੇ ਤੇ ਆ ਕੇ ਮਹੱਲੇ ਵਾਲਿਆਂ ਨੇ ਸਾਰਿਆਂ ਨੂੰ ਰੋਕਿਆ ਜੀ ਇਹਨਾਂ ਨੂੰ।
ਧਰਨਾ ਵੀ ਲਾਇਆ ਗਿਆ ਵੀ ਤੁਹਾਡੇ ਵੱਲੋਂ?
ਹਾਂਜੀ ਸਰ, ਅਸੀਂ ਸਾਰਿਆਂ ਨੇ ਧਰਨਾ ਦਿੱਤਾ ਸੀਗਾ। ਸਾਨੂੰ ਪੱਪੀ ਜੀ ਨੇ ਆਸ਼ਵਾਸਨ ਦਿੱਤਾ ਵੀ ਅਸੀਂ ਨਵਾਂ ਟਾਵਰ ਨਹੀਂ ਲੱਗਣ ਦੇਵਾਂਗੇ।
ਸਾਡੇ ਕਹਿੰਦੇ।
ਟਾਵਰ ਲਾਉਂਦੇ ਸੀ ਉੱਤੇ, ਮੁਹੱਲੇ ਨੇ ਇਤਰਾਜ਼ ਕੀਤਾ ਸੀ। ਉਹ ਕੰਪਨੀ ਵਾਲੇ ਆ ਰਹੇ ਨੇ, ਆਉਣ ਤੇ ਪਤਾ ਲੱਗਦਾ ਵੀ ਕੀ ਪ੍ਰੋਸੀਜਰ ਹੈ ਫਿਰ ਉਹ।
ਧਰਨਾ ਵੀ ਲਾਇਆ ਗਿਆ ਕੋਈ?
ਨਹੀਂ, ਧਰਨਾ ਨਹੀਂ ਲਾਇਆ, ਬਸ ਖੜੇ ਸੀਗੇ, ਚਲੇ ਗਏ ਬਸ।
ਹੁਣ ਹੋ ਗਿਆ ਸ਼ਾਂਤ ਹੋ ਗਿਆ ਮਾਹੌਲ?
ਆ ਸ਼ਾਂਤ ਇੱਕ ਹੋ ਗਿਆ। ਟਾਵਰ ਵਾਲੇ ਸੱਦੇ ਨੇ, ਉਹਨਾਂ ਨੂੰ ਪੁੱਛਣਾ ਵੀ ਕੀ ਪ੍ਰੋਸੀਜਰ ਇਹਨਾਂ ਦਾ।
ਇਹ ਹੋਇਆ ਕਿ ਟਾਵਰ ਨੂੰ ਲੈ ਕੇ ਹੋਇਆ ਜੀ?
ਟਾਵਰ ਉੱਤੇ ਲਾਏ ਕੋਠੇ ਤੇ ਨਾ, ਦੁਕਾਨ ਹੈਗੀ ਹੈ ਕੱਪੜੇ ਵਾਲੀ, ਉੱਥੇ ਉੱਪਰ ਟਾਵਰ ਲਾਉਂਦੇ ਸੀ। ਮੁਹੱਲੇ ਵਾਲੇ ਇਤਰਾਜ਼ ਕਰਦੇ ਸੀਗੇ। ਦੁਬਾਰਾ ਟਾਵਰ ਵਾਲਿਆਂ ਨੂੰ ਬੁਲਾਇਆ ਹੋਇਆ, ਆਉਂਦੇ ਪਏ ਉਹਨਾਂ ਦੇ ਮੇਨ ਬੰਦੇ, ਫਿਰ ਗੱਲਬਾਤ ਕਰਨੇ ਕੀ ਕਹਿੰਦੇ ਨੇ।
ਕਿਹੜਾ ਰੋਡ ਬੰਦਾ ਕੋਈ?
ਇਹ ਆਪਣਾ ਪੈਂਦਾ ਜੀ D M C road, brown road.
ਠੀਕ ਹੈ, ਸ਼ਾਂਤ ਤਾਂ ਮਾਹੌਲ?
ਠੀਕ ਹੈ, ਸ਼ਾਂਤ, ਬਿਲਕੁਲ ਸ਼ਾਂਤ, ਓਕੇ।